ਹਾਂਜੀ ਪਿਆਰਿਓ, ਸਤਿ ਸ਼੍ਰੀ ਅਕਾਲ ਸੁਣਨ ਵਾਲਿਆਂ ਨੂੰ, ਦੇਖਣ ਵਾਲਿਆਂ ਨੂੰ ਜੀ। ਉਮੀਦ ਕਰਦਾ ਰਾਜੀ ਖੁਸ਼ੀ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਸੋ ਪਿਆਰਿਓ, ਅੱਜ ਆਪਾਂ ਜਿਸ ਟੌਪਿਕ ਤੇ, ਜਿਸ ਵਿਸ਼ੇ ਤੇ ਤੁਹਾਡੇ ਨਾਲ ਵਿਚਾਰ ਕਰਨ ਲੱਗੇ ਹਾਂ, ਅੱਜ ਤੋਂ ਪਹਿਲਾਂ ਮੈਂ ਕਦੇ ਇਸ ਤਰ੍ਹਾਂ ਦਾ ਵਿਸ਼ਾ ਵਿਚਾਰ ਦੇ ਲਈ ਨਹੀਂ ਲਿਆ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੈਂ ਇੱਕ ਬੇਨਤੀ ਕਰਾਂਗਾ ਕਿ ਇਸ ਵੀਡੀਓ ਨੂੰ ਪਹਿਲਾਂ ਪੂਰੀ ਦੇਖੋ, ਸੁਣੋ ਚੰਗੀ ਤਰ੍ਹਾਂ, ਫਿਰ ਆਪਣੇ ਵਿਚਾਰ ਦਿਓ। ਤੇ ਇੱਕ ਹੋਰ ਬੇਨਤੀ ਕਰਦੇ ਹਾਂ ਮੈਂ ਕਿ ਮੈਂ ਕਿਸੇ ਵੀ ਰਾਜਨੀਤਿਕ ਪਾਰਟੀ ਦੇ ਹਿੱਤ ਵਿੱਚ ਨਹੀਂ, ਨਾ ਹੀ ਕਿਸੇ ਨੂੰ ਸਪੋਰਟ ਕਰਦਾ ਹਾਂ ਅਤੇ ਨਾ ਹੀ ਮੇਰਾ ਕਿਸੇ ਨਾਲ ਕੋਈ ਪਰਸਨਲ ਲਿੰਕ ਹੈ। ਪਰ ਜਿੱਥੇ ਕਿਤੇ ਕਿਸੇ ਦੇ ਨਾਲ ਧੱਕਾ ਹੁੰਦਾ ਹੈ ਜਾਂ ਕਿਸੇ ਦੇ ਨਾਲ ਵਧੀਕੀ ਹੁੰਦੀ ਹੈ, ਤੁਹਾਨੂੰ ਪਤਾ ਫਿਰ ਆਪਾਂ ਗਾਹੇ ਬਗਾਹੇ ਆਪਣੀ ਆਵਾਜ਼ ਜ਼ਰੂਰ ਉਠਾਈ ਦੀ ਹੈ, ਜਿੱਥੇ ਪਤਾ ਲੱਗਦਾ ਕਿ ਕਿਸੇ ਇਨਸਾਨ ਦੇ ਨਾਲ ਕੋਈ ਬਦਸਲੂਕੀ ਹੋ ਰਹੀ ਹੈ ਜਾਂ ਵਧੀਕੀ ਹੋ ਰਹੀ ਹੈ। ਸੋ ਬੇਨਤੀ ਹੈ ਕਿ ਵੀਡੀਓ ਨੂੰ ਚੰਗੀ ਤਰ੍ਹਾਂ ਸੁਣਨਾ ਤੇ ਮੇਰੀਆਂ ਗੱਲਾਂ ਨੂੰ ਸਮਝਣ ਦੀ ਕੋਸ਼ਿਸ਼ ਵੀ ਕਰਨਾ। ਸੋ ਪਿਆਰਿਓ, ਪੰਜਾਬ ਦੇ ਵਿੱਚ ਆਪਾਂ ਦੇਖ ਰਹੇ ਹਾਂ ਵੋਟਾਂ ਦਾ ਦੌਰ ਚੱਲ ਰਿਹਾ ਹੈ। ਆਪਾਂ ਦੇਖ ਰਹੇ ਹਾਂ ਕਿ ਬਹੁਤ ਜਗ੍ਹਾ ਤੇ ਬਹੁਤ ਸਾਰੇ ਉਮੀਦਵਾਰਾਂ ਦਾ ਵਿਰੋਧ ਹੋ ਰਿਹਾ ਹੈ, ਕਿਸਾਨ ਜਥੇਬੰਦੀਆਂ ਵੱਲੋਂ ਵਿਰੋਧ ਹੋ ਰਿਹਾ ਹੈ। ਪਰ ਤੁਸੀਂ ਵੀ ਨੋਟ ਕੀਤਾ ਹੋਣਾ ਹੈ ਕਿ ਫਰੀਦਕੋਟ ਹਲਕੇ ਤੋਂ ਜਿਹੜੇ ਉਮੀਦਵਾਰ ਨੇ, ਰਾਜ ਗਾਇਕ ਪਦਮ ਸ਼੍ਰੀ ਹੰਸ ਰਾਜ ਹੰਸ ਜੀ, ਉਹਨਾਂ ਦਾ ਵਿਰੋਧ ਕੁਝ ਵੱਖਰੇ ਹੀ ਤਰੀਕੇ ਨਾਲ ਜਾਂ ਅਲੱਗ ਹੀ ਢੰਗ ਦੇ ਨਾਲ ਹੋ ਰਿਹਾ ਹੈ। ਜਿੰਨਾ ਤਿੱਖਾ ਵਿਰੋਧ ਉਹਨਾਂ ਦਾ ਹੋ ਰਿਹਾ ਹੈ, ਓਨਾ ਹੋਰ ਉਮੀਦਵਾਰਾਂ ਦਾ ਨਹੀਂ ਹੋ ਰਿਹਾ। ਇਹਦੇ ਪਿੱਛੇ ਕੀ ਸਾਜ਼ਿਸ਼ ਹੈ? ਉਹਨਾਂ ਦਾ ਵਿਰੋਧ ਹੋਣਾ ਸਹੀ ਹੈ ਜਾਂ ਗਲਤ ਹੈ, ਜਾਂ ਉਹਨਾਂ ਦੇ ਨਾਲ ਜਾਤੀ ਵਿਤਕਰਾ ਹੋ ਰਿਹਾ ਹੈ, ਜਾਂ ਕੁਝ ਹੋਰ ਕਾਰਨ ਨੇ? ਅੱਜ ਆਪਾਂ ਇਸ ਟੌਪਿਕ ਤੇ ਆਪਣੇ ਨਾਲ ਖੁੱਲ੍ਹ ਕੇ ਵਿਚਾਰ ਪੇਸ਼ ਕਰਾਂਗੇ। ਜੇਕਰ ਆਪਾਂ ਹੰਸ ਰਾਜ ਹੰਸ ਉਹਨਾਂ ਦੀ ਗੱਲ ਕਰੀਏ, ਜਦੋਂ ਉਹ ਰਾਜਨੀਤਿਕ ਪਾਰਟੀਆਂ ਵਿੱਚ ਨਹੀਂ ਵੀ ਸਨ, ਆਪਣੀ ਗਾਇਕੀ ਵਿੱਚ ਸਨ, ਉਦੋਂ ਵੀ ਪਿਆਰਿਓ ਉਹ ਬੇਦਾਗ ਰਹੇ ਨੇ ਤੇ ਰਾਜਨੀਤੀ ਵਿੱਚ ਆ ਕੇ ਵੀ ਬੇਦਾਗ ਰਹੇ ਨੇ। ਅੱਜ ਜਿਹੜੀਆਂ ਜਥੇਬੰਦੀਆਂ ਹੰਸ ਰਾਜ ਹੰਸ ਉਹਨਾਂ ਦਾ ਵਿਰੋਧ ਕਰ ਰਹੀਆਂ ਨੇ, ਮੈਂ ਉਹਨਾਂ ਨੂੰ ਕੁਝ ਸਵਾਲ ਕਰਨੇ ਚਾਹੁੰਦਾ, ਪੁੱਛਣਾ ਚਾਹੁੰਦਾ ਹਾਂ ਕਿ ਵਿਰੋਧ ਕਰਨਾ ਤੁਹਾਡਾ ਹੱਕ ਹੈ, ਤੁਸੀਂ ਕਰ ਸਕਦੇ ਹੋ, ਪਰ ਜਿਸ ਤਰੀਕੇ ਨਾਲ ਤੁਹਾਡੀ ਬੋਲ ਚਾਲ ਹੈ ਜਾਂ ਜਿਹੜਾ ਤੁਹਾਡਾ ਸਲੀਕਾ ਹੈ, ਤਰੀਕਾ ਹੈ ਗੱਲਬਾਤ ਕਰਨ ਦਾ ਕਿਸੇ ਦੇ ਨਾਲ, ਕੀ ਉਹਨੂੰ ਤੁਸੀਂ ਸਹੀ ਸਮਝਦੇ ਹੋ? ਉਹ ਤੁਹਾਨੂੰ ਠੀਕ ਲੱਗਦਾ? ਪਿੱਛੇ ਜਿਹੇ ਹੰਸ ਰਾਜ ਹੰਸ ਉਹਨਾਂ ਦਾ ਇੱਕ ਬਿਆਨ ਆਇਆ, ਕਿਸੇ ਪਿੰਡ ਵਿੱਚ ਕਿਸੇ ਗਰੀਬ ਇਨਸਾਨ ਦੇ ਘਰ ਵਿੱਚ ਜਾ ਕੇ ਕੁਝ ਜਥੇਬੰਦੀਆਂ ਦੇ ਬੰਦਿਆਂ ਨੇ, ਗੁੰਡਾ ਕਿਸਮ ਦੇ ਬੰਦਿਆਂ ਨੇ, ਮੈਂ ਤੇ ਕਹਾਂਗਾ ਕਿ ਗਰੀਬ ਨੂੰ ਧਮਕਾਇਆ ਜਾਂ ਬੁਰਾ ਭਲਾ ਆਖਿਆ, ਜਾਤੀ ਸੂਚਕ ਸ਼ਬਦ ਆਖੇ ਜਾਂ ਮਾਵਾਂ ਭੈਣਾਂ ਨੂੰ ਬੁਰਾ ਆਖਿਆ।
ਪਿਆਰਿਓ, ਪਹਿਲੀ ਗੱਲ ਤੇ ਕਿਸੇ ਵੀ ਇਨਸਾਨ ਨੂੰ, ਕਿਸੇ ਵੀ ਜਥੇਬੰਦੀ ਨੂੰ ਇਹ ਹੱਕ ਨਹੀਂ, ਕਾਨੂੰਨ ਹੱਕ ਨਹੀਂ ਦਿੰਦਾ ਕਿ ਅਸੀਂ ਕਿਸੇ ਦੇ ਘਰ ਜਾ ਕੇ ਕਿਸੇ ਨੂੰ ਡਰਾਈਏ, ਧਮਕਾਈਏ ਕਿ ਤੁਸੀਂ ਇਸ ਨੂੰ ਵੋਟ ਪਾਉਣੀ ਹੈ ਜਾਂ ਇਸ ਨੂੰ ਨਹੀਂ ਪਾਉਣੀ, ਜਾਂ ਤੁਸੀਂ ਇਸ ਲੀਡਰ ਨੂੰ ਆਪਣੇ ਪਿੰਡ ਜੇ ਸੱਦਿਆ ਤੇ ਤੁਹਾਡਾ ਦਾਣਾ ਪਾਣੀ ਬੰਦ ਕਰ ਦਿਆਂਗੇ, ਤੁਹਾਡਾ ਖੇਤਾਂ ਵਿੱਚ ਜਾਣਾ ਬੰਦ ਕਰ ਦਿਆਂਗੇ, ਤੁਹਾਨੂੰ ਦਿਹਾੜੀ ਨਹੀਂ ਲੈ ਕੇ ਜਾਣਾ। ਕੀ ਗੱਲ, ਇਹ ਸਾਡੇ ਕੋਲ ਹੁਣ ਤੁਸੀਂ ਵੋਟ ਪਾਉਣ ਦਾ ਹੱਕ ਵੀ ਖੋਹਣਾ ਚਾਹੁੰਦੇ ਹੋ? ਇਹ ਤਾਂ ਫਿਰ ਇਨਡਾਇਰੈਕਟ ਇਹੀ ਗੱਲ ਹੋਈ ਕਿ ਤੁਸੀਂ ਵੋਟ ਪਾਉਣ ਦਾ ਹੱਕ ਵੀ ਖੋਹਣਾ ਚਾਹੁੰਦੇ ਹੋ। ਕਿਸੇ ਨੂੰ ਮਾਓਵਾਦੀ, ਕਿਸੇ ਨੂੰ ਸਵਾਦੀ, ਕਿਸੇ ਨੂੰ ਕੋਈ ਨੇਤਾ ਚੰਗਾ ਲੱਗਦਾ ਹੈ, ਕਿਸੇ ਨੂੰ ਕੋਈ ਨੇਤਾ ਚੰਗਾ ਲੱਗਦਾ ਹੈ, ਕਿਸੇ ਨੂੰ ਕੋਈ ਰਾਜਨੀਤਿਕ ਲੀਡਰ ਚੰਗਾ ਲੱਗਦਾ ਹੈ। ਕਿਸੇ ਨੂੰ ਅਸੀਂ ਬੰਨ੍ਹ ਕੇ ਪਾਣੀ ਨਹੀਂ ਪਿਲਾ ਸਕਦੇ। ਇੰਨੀ ਤੇ ਸਮਝ ਹੋਣੀ ਚਾਹੀਦੀ ਹੈ ਨਾ। ਤੁਸੀਂ ਕਿਸ ਮੂੰਹ ਦੇ ਨਾਲ, ਕਿਸ ਹੱਕ ਦੇ ਨਾਲ ਕਿਸੇ ਗਰੀਬ ਦੇ ਘਰ ਜਾ ਕੇ ਕਿਸੇ ਨੂੰ ਡਰਾ ਧਮਕਾ ਸਕਦੇ ਹੋ ਕਿ ਜੇਕਰ ਹੰਸ ਰਾਜ ਹੰਸ ਨੂੰ ਪਿੰਡ ਵਿੱਚ ਸੱਦਿਆ ਜਾਂ ਉਹਨੂੰ ਵੋਟ ਪਾਈ ਤਾਂ ਤੁਹਾਡਾ ਪਿੰਡ ਚੋਂ ਬਾਈਕਾਟ ਕਰ ਦਿੱਤਾ ਜਾਏਗਾ? ਹੈਰਾਨ ਤਾਂ ਮੈਂ ਇਸ ਗੱਲੋਂ ਹੋਇਆ ਪਿਆਰਿਓ, ਉਹ ਪੂਰਾ ਪੰਜਾਬ ਦਾ ਮੀਡੀਆ, ਜਿੰਨਾ ਵੀ ਮੀਡੀਆ ਹੈ ਪੰਜਾਬ ਦਾ, ਇੱਕਦਮ ਸਾਰਿਆਂ ਨੇ ਗੱਲ ਚੁੱਕ ਲਈ। ਕੋਈ ਕਹਿੰਦਾ ਕਿ ਹੰਸ ਰਾਜ ਹੰਸ ਦਾ ਚਿਹਰਾ ਹੋਇਆ ਨੰਗਾ, ਉਹਨਾਂ ਦੀ ਅਸਲੀਅਤ ਆਈ ਸਾਹਮਣੇ, ਕਿਸਾਨਾਂ ਨੂੰ ਵੰਗਾਰਿਆ, ਜੇ ਵੋ, ਪਤਾ ਨਹੀਂ ਕੀ ਕੁਝ ਲਿਖ ਲਿਖ ਕੇ ਪਾਈ ਗਏ, ਜਿੱਦਾਂ ਸਿਰਫ ਉਡੀਕ ਹੀ ਕਰਦੇ ਹੋਣ ਕਿ ਕੋਈ ਨਾ ਕੋਈ ਬੋਲ ਗਲਤ ਨਿਕਲੇ ਜ਼ਬਾਨ ਚੋਂ। ਹਾਲਾਂਕਿ ਉਸ ਵੀਡੀਓ ਵਿੱਚ ਕਿਸੇ ਜਥੇਬੰਦੀ ਨੂੰ ਨਹੀਂ ਕਿਹਾ ਗਿਆ, ਹੰਸ ਉਹਨਾਂ ਵੱਲੋਂ ਕਿਸੇ ਜਥੇਬੰਦੀ ਨੂੰ ਨਹੀਂ ਕਿਹਾ, ਸਿਰਫ ਉਹ ਜੋ ਪਿੰਡ ਵਿੱਚ ਜੋ ਉਸ ਪਰਿਵਾਰ ਨੂੰ ਧਮਕਾਉਣ ਆਏ ਸਨ, ਉਹਨਾਂ ਲਈ ਇਹ ਲਫ਼ਜ਼ ਵਰਤੇ ਸੀ ਕਿ ਇਹਨਾਂ ਦੇ ਨਾਮ ਨੋਟ ਕਰ ਲਓ, 2 ਤਰੀਕ ਤੋਂ ਬਾਅਦ ਦੇਖਾਂਗੇ, ਇਹਨਾਂ ਨੇ ਛਿੱਤਰ ਖਾਏ ਤੋਂ ਬਿਨਾਂ ਸੂਤ ਨਹੀਂ ਆਉਣਾ, ਬੰਦੇ ਨਹੀਂ ਬਣਨਾ। ਕੀ ਗੱਲ? ਮੈਂ ਤੇ ਇਹ ਕਹਿਣਾ ਕਿ ਜੇ ਹੰਸ ਰਾਜ ਹੰਸ ਹੋਣੀਂ ਵੀ ਨਾ ਹੁੰਦੇ, ਜੇ ਮੈਂ ਵੀ ਹੁੰਦਾ ਉਸ ਜਗ੍ਹਾ, ਮੇਰੇ ਪਿੰਡ ਵਿੱਚ ਕਿਸੇ ਗਰੀਬ ਨੂੰ ਆ ਕੇ ਦੋ ਚਾਰ ਬੰਦੇ ਧਮਕਾਉਂਦੇ, ਡਰਾਉਂਦੇ, ਤਾਂ ਮੈਂ ਵੀ ਸ਼ਾਇਦ ਇਹੀ ਕਹਿੰਦਾ ਕਿ ਇਹਨਾਂ ਨੇ ਛਿੱਤਰ ਖਾਧੇ ਤੋਂ ਬਿਨਾਂ ਬੰਦੇ ਨਹੀਂ ਬਣਨਾ। ਉਹਨਾਂ ਨੇ ਕਿਸੇ ਜਥੇਬੰਦੀ ਨੂੰ ਜਾਂ ਕਿਸਾਨਾਂ ਨੂੰ ਨਹੀਂ ਕਿਹਾ, ਉਹਨਾਂ ਨੇ ਸਿਰਫ ਉਹਨਾਂ ਬੰਦਿਆਂ ਨੂੰ ਕਿਹਾ ਸੀ ਜਿਹੜੇ ਉਹਨਾਂ ਦੇ ਪਿੰਡ ਵਿੱਚ ਆਏ ਸਨ, ਉਹਨਾਂ ਦੇ ਘਰ ਵਿੱਚ ਆਏ ਸਨ। ਪਰ ਨਹੀਂ, ਮੈਂ ਤੇ ਹੈਰਾਨ ਹਾਂ ਕਿ ਇੰਨਾ ਪੱਖਪਾਤੀ ਸਾਡਾ ਮੀਡੀਆ ਹੋ ਚੁੱਕਾ ਹੈ ਕਿ ਕਿਸੇ ਨੇ ਵੀ ਹਾ ਦਾ ਨਾਅਰਾ ਨਹੀਂ ਮਾਰਿਆ ਇਹ ਗੱਲ ਦਾ ਕਿ ਕਿਸੇ ਨੂੰ ਵੀ ਹੱਕ ਨਹੀਂ ਕਿਸੇ ਦੇ ਗਰੀਬ ਦੇ ਘਰ ਜਾ ਕੇ ਡਰਾਉਣ ਦਾ, ਧਮਕਾਉਣ ਦਾ। ਕਿਸੇ ਇੱਕ ਜ਼ੁਬਾਨ ਚੋਂ ਵੀ ਇਹ ਗੱਲ ਨਹੀਂ ਨਿਕਲੀ, ਕਿਸੇ ਇੱਕ ਨਿਊਜ਼ ਚੈਨਲ ਨੇ ਵੀ ਇਹ ਗੱਲ ਨਹੀਂ ਉਠਾਈ ਵੀ ਭਾਈ ਉਹਨਾਂ ਦੀ ਵੀ ਗਲਤੀ ਹੈ, ਉਹਨਾਂ ਨੂੰ ਵੀ ਇਹ ਗੱਲ ਨਹੀਂ ਕਰਨੀ ਚਾਹੀਦੀ ਸੀ। ਕੀ ਗੱਲ, ਪੰਜਾਬ ਕਿਸੇ ਦੇ ਇਕੱਲੇ ਦੇ ਪਿਓ ਦਾ ਹੈ? ਪੰਜਾਬ ਤੇ ਕਿਸੇ ਦੇ ਇਕੱਲੇ ਦਾ ਹੱਕ ਹੈ? ਸਾਰਿਆਂ ਦਾ ਪੰਜਾਬ ਨਹੀਂ?
ਜਦੋਂ kissan andolan ਪਹਿਲਾਂ ਚੱਲਿਆ, ਅਸੀਂ kissan andolan ਦੇ ਨਾਲ ਰਹੇ ਹਾਂ, ਅਸੀਂ ਸਪੋਰਟ ਕਰਦੇ ਰਹੇ ਹਾਂ। ਸਾਡੇ ਪਿੰਡ ਦੇ ਵਿੱਚੋਂ ਪੰਜ ਪੰਜ ਬੰਦਿਆਂ ਦੇ ਜਥੇ ਜਾਂਦੇ ਸਨ ਦਿੱਲੀ ਧਰਨੇ ਤੇ। ਆਹ ਜੋ ਮੈਂ ਰੂਪ ਦੇਖ ਰਿਹਾ ਕਿਸਾਨ ਜਥੇਬੰਦੀਆਂ ਦੇ ਬੰਦਿਆਂ ਦਾ, ਇੰਨਾ ਤਕੱਬਰ, ਇੰਨਾ ਹੰਕਾਰ, ਤੁਹਾਨੂੰ ਬੋਲਣ ਦੀ ਤਮੀਜ਼ ਹੀ ਨਹੀਂ ਹੈ। ਤੁਸੀਂ ਕਿਸੇ ਬੰਦੇ ਨੂੰ ਜੋ ਵੀ ਮਰਜ਼ੀ ਬੋਲੀ ਜਾਓਗੇ, ਭੀੜ ਦਾ ਰੂਪ ਬਣਾ ਕੇ ਇੱਕ ਦਾ। ਤੁਹਾਨੂੰ ਹੰਸ ਰਾਜ ਹੰਸ ਦਾ ਇੱਕ ਬੋਲ ਬੋਲਿਆ ਤੁਹਾਡੇ ਸੂਲ ਵਾਂਗੂ ਚੁੱਭ ਗਿਆ। 1.5-2 ਮਹੀਨੇ ਤੋਂ ਅਸੀਂ ਵੀ ਨੋਟ ਕਰ ਰਹੇ ਹਾਂ, ਦੇਖ ਰਹੇ ਹਾਂ, ਤੁਸੀਂ ਕਦੇ ਦੱਲਾ, ਕਦੇ ਕੰਜਰ ਦਾ ਪੁੱਤ, ਕਦੇ ਇਹਨੂੰ ਬੰਦਾ ਬਣਾਉਣਾ ਹੈ, ਕਦੇ ਇਹਦਾ ਬੋਦਾ ਪੱਟਣਾ ਹੈ, ਕਦੇ ਕੁਝ ਬੋਲ ਰਹੇ ਹੋ, ਕਦੇ ਕੁਝ ਬੋਲ ਰਹੇ ਹੋ। ਕੀ ਗੱਲ, ਉਹ ਨਹੀਂ ਦਿਸਦਾ ਸੋਸ਼ਲ ਮੀਡੀਆ ਨੂੰ? ਉਹ ਨਹੀਂ ਦਿਸਦਾ ਮੀਡੀਆ ਵਾਲਿਆਂ ਨੂੰ, ਚੈਨਲਾਂ ਵਾਲਿਆਂ ਨੂੰ? ਉਹ ਨਹੀਂ ਤੁਹਾਡੇ ਜਥੇਬੰਦੀਆਂ ਦੇ ਜਿਹੜੇ ਤੁਹਾਡੇ ਠੇਕੇਦਾਰ ਨੇ, ਜਿਹੜੇ ਮੋਹਰੀ ਨੇ, ਉਹ ਨਹੀਂ ਦਿਸਦਾ ਕਿ ਸਾਡੇ ਲੋਕੀ ਕਿਸ ਤਰ੍ਹਾਂ ਬੋਲ ਰਹੇ ਨੇ? ਵਿਰੋਧ ਕਰਨਾ ਹੈ, ਕਰੋ, ਤੁਹਾਡਾ ਹੱਕ ਹੈ, ਕਾਲੀਆਂ ਝੰਡੀਆਂ ਲੈ ਕੇ ਕਰੋ, ਪਰ ਕਿਸੇ ਨੂੰ, ਕਿਸੇ ਦੇ ਪਰਿਵਾਰ ਤੱਕ ਜਾਣਾ, ਮਾਂ ਭੈਣ ਤੱਕ ਜਾਣਾ, ਕਿਸੇ ਦੇ ਪਿਓ ਮਾਂ ਤੱਕ ਜਾਣਾ, ਇਹ ਕਿੱਥੋਂ ਦੀ ਇਹ ਅਕਲਮੰਦੀ ਹੈ? ਕਮ ਸੇ ਕਮ ਕੋਈ ਤੇ ਇਨਸਾਨੀਅਤ ਵਾਲੀ ਗੱਲ ਕਰੋ। ਜੇ ਆਵਾਜ਼ ਉਠਾਉਣੀ ਹੈ ਨਾ, ਉਹਨਾਂ ਦੇ ਖਿਲਾਫ ਵੀ ਉਠਾਓ, ਕਿਸਾਨ ਭਰਾਵਾਂ ਦੇ, ਉਹ ਜਿਹੜੇ ਅੱਗਾਂ ਲਾ ਲਾ ਕੇ ਪੰਜਾਬ ਦਾ ਮਾਹੌਲ ਖਰਾਬ ਕਰੀ ਜਾ ਰਹੇ ਨੇ, ਜੀਵ ਜੰਤੂਆਂ ਨੂੰ ਜੀਂਦੇ ਜਾਲੀ ਜਾ ਰਹੇ ਨੇ, ਉਹ ਜ਼ਮੀਨ ਨੂੰ ਕੈਂਸਰ ਕਰੀ ਜਾ ਰਹੇ ਨੇ, ਜ਼ਮੀਨ ਨੂੰ ਬੰਜਰ ਕਰੀ ਜਾ ਰਹੇ ਨੇ। ਪੰਜਾਬ ਦਾ ਟੈਂਪਰੇਚਰ, ਪੰਜਾਬ ਦਾ ਮਾਹੌਲ ਦੇਖੋ, ਪੰਜਾਬ ਦਾ ਵਾਤਾਵਰਨ ਦੇਖੋ ਕਿਸ ਤਰ੍ਹਾਂ ਦਾ ਕਰ ਦਿੱਤਾ ਤੁਸੀਂ। ਉਹਨਾਂ ਦੇ ਖਿਲਾਫ ਕੋਈ ਆਵਾਜ਼ ਨਹੀਂ ਉਠਾਉਣੀ। ਮੈਂ ਬਹੁਤ ਵਾਰੀ ਕਿਹਾ ਨਾ, ਜੇਕਰ ਪੰਜਾਬ ਦੇ ਵਾਕਈ ਹਮਦਰਦੀ ਹੋ, ਜੇਕਰ ਵਾਕਿਆ ਹੀ ਗੁਰੂਆਂ ਦੀ ਸੋਚ ਤੇ ਚੱਲਣਾ ਚਾਹੁੰਦੇ ਹੋ ਨਾ, ਤਾਂ ਜਿੱਥੇ ਬਾਕੀ ਗੱਲਾਂ ਨੂੰ ਆਪਾਂ ਧਰਨੇ ਲਾਉਂਦੇ ਨਾ, ਇੱਕ ਮੁੱਠ ਹੁੰਦੇ ਆ, ਤਾਂ ਜਾਂ ਪੰਜਾਬ ਸਰਕਾਰਾਂ ਨੂੰ ਜਾਂ ਸੈਂਟਰ ਦੀਆਂ ਸਰਕਾਰਾਂ ਨੂੰ ਇਸ ਗੱਲ ਲਈ ਵੀ ਮਜਬੂਰ ਕਰ ਦਿਓ ਕਿ ਇਹੋ ਜਿਹਾ ਵੀ ਕਾਨੂੰਨ ਬਣਾਓ ਕਿ ਜਾਤ ਪਾਤ ਦੇ ਖਿਲਾਫ ਵੀ ਕੋਈ ਕਾਨੂੰਨ, ਕੋਈ ਕਾਨੂੰਨੀ ਲੜਾਈ ਲੜ ਕੇ ਦਿਖਾ ਲਓ। ਕੋਈ ਕਲਾਕਾਰ, ਕੋਈ ਗਾਉਣ ਵਾਲਾ ਜੇਕਰ ਕਿਸੇ ਦੀ ਜਾਤ ਦਾ ਨਾਮ ਲੈ ਕੇ ਗੀਤ ਗਾਏ ਤਾਂ ਉਹ ਤੇ ਸਖਤ ਤੋਂ ਸਖਤ ਕਾਰਵਾਈ ਕੀਤੀ ਜਾਵੇ। ਇੱਦਾਂ ਦੇ ਵੀ ਕਾਨੂੰਨ ਪਾਸ ਕਰਾਓ, ਫਿਰ ਤਾਂ ਮੰਨਾਂਗੇ ਕਿ ਵਾਕਈ ਤੁਸੀਂ ਹਮਦਰਦੀ ਹੋ ਪੰਜਾਬ ਦੇ, ਤੁਸੀਂ ਜਾਤ ਪਾਤ ਦੇ ਖਿਲਾਫ ਵੀ ਲੜਨਾ ਚਾਹੁੰਦੇ ਹੋ। ਇੱਕ ਗਰੀਬ ਨੂੰ ਦਬਾ ਰਹੇ ਹੋ ਤੁਸੀਂ ਬਾਰ-ਬਾਰ। ਬਾਕੀ ਵੀ ਇੰਨੇ ਕੈਂਡੀਡੇਟ ਖੜ੍ਹੇ ਨੇ, ਬਾਕੀ ਇੰਨੇ ਲੀਡਰ ਖੜ੍ਹੇ ਨੇ, ਕਿਸੇ ਦਾ ਇੰਨਾ ਵਿਰੋਧ ਨਹੀਂ ਹੋ ਰਿਹਾ ਜਿੰਨਾ ਤੁਸੀਂ ਹੰਸਰਾਜ ਹੰਸ ਉਹਨਾਂ ਦੇ ਮਗਰ ਪਏ ਹੋ ਬਿਨਾਂ ਵਜ੍ਹਾ ਤੋਂ। ਜੇ ਦੇਖਿਆ ਜਾਵੇ, ਜਦੋਂ ਪਹਿਲਾਂ ਵੀ ਕਿਸਾਨੀ ਅੰਦੋਲਨ ਸੀ, ਜਦੋਂ ਧਰਨਾ ਚੱਲਿਆ, ਉਹ ਬੰਦਾ ਤੁਹਾਡੇ ਨਾਲ ਰਿਹਾ। ਬੇਸ਼ੱਕ ਉਹ ਮੋਦੀ ਦੀ ਪਾਰਟੀ ਵਿੱਚ ਸੀ, ਅਸੀਂ ਮੋਦੀ ਨੂੰ ਭੁੱਲੇ ਨਹੀਂ, ਨਾ ਅਸੀਂ ਕੋਈ ਮੋਦੀ ਦੇ ਹਮਦਰਦੀ ਹਾਂ। ਸਾਨੂੰ ਪਤਾ ਹੈ ਇਹ ਉਹੀ ਮੋਦੀ ਹੈ ਜਿਹਨੇ ਸ਼੍ਰੀ ਗੁਰੂ ਰਵਿਦਾਸ ਦਾ ਮੰਦਿਰ ਢਵਾਇਆ ਸੀ ਦਿੱਲੀ ਦੇ ਵਿੱਚ, ਸਾਨੂੰ ਪਤਾ ਹੈ। ਪਰ ਅਸੀਂ ਇਨਸਾਨੀਅਤ ਦੀ ਗੱਲ ਕਰਦੇ ਹਾਂ, ਅਸੀਂ ਬੰਦੇ ਦੀ ਕੁਆਲਿਟੀ ਦੀ ਗੱਲ ਕਰਦੇ ਹਾਂ।
ਜਦੋਂ ਪਹਿਲਾ ਕਿਸਾਨੀ ਅੰਦੋਲਨ ਚੱਲਿਆ, ਬੇਸ਼ੱਕ ਹੰਸ ਰਾਜ ਹੰਸ ਹੋਣੀ ਦਿੱਲੀ ਤੋਂ MP ਸਨ, ਕਿਉਂਕਿ ਪੰਜਾਬ ਤੋਂ ਤਾਂ ਤੁਸੀਂ ਹਰਾ ਕੇ ਭੇਜਿਆ ਸੀ, ਪਰ ਉਹ ਬੰਦਾ ਜਦੋਂ ਵੀ ਬੋਲਿਆ ਕਿਸਾਨਾਂ ਦੇ ਹੱਕ 'ਚ ਬੋਲਿਆ, ਗਰੀਬਾਂ ਦੇ ਹੱਕ 'ਚ ਬੋਲਿਆ। ਇੱਕ ਵੀ ਲਫ਼ਜ਼ ਉਹਨੇ, ਬੇਸ਼ੱਕ ਉਹ ਮੋਦੀ ਦੀ ਪਾਰਟੀ 'ਚ ਸੀ, ਪਰ ਫੇਰ ਵੀ ਆਪਣੀ ਪਾਰਟੀ ਦੇ ਕਾਨੂੰਨਾਂ ਤੋਂ ਬਾਹਰ ਜਾ ਕੇ ਵੀ ਉਹ ਕਿਸਾਨਾਂ ਦੀ ਗੱਲ ਕਰਦਾ ਰਿਹਾ, ਲੰਗਰ ਵੀ ਭੇਜਦਾ ਰਿਹਾ ਕਿਸਾਨ ਅੰਦੋਲਨ ਦੇ ਵਿੱਚ, ਗਾਹੇ ਬਗਾਹੇ ਆਵਾਜ਼ ਬੁਲੰਦ ਕੀਤੀ। ਇੱਕ ਦਿਨ ਮੈਂ ਵੀਡੀਓ ਦੇਖ ਰਿਹਾ ਸੀ ਕਿਸੇ ਬੰਦੇ ਦੀ, ਉਹ ਕਹਿ ਰਿਹਾ ਸੀ ਕਿ ਜੇਕਰ ਹੰਸਰਾਜ ਹੰਸ ਨੂੰ ਅੱਜ ਇੰਨਾ ਹੀ ਗਰੀਬਾਂ ਦਾ ਦਰਦ ਹੈ, 5 ਸਾਲ ਦਿੱਲੀ ਤੋਂ MP ਰਿਹਾ, ਕੀ ਕੀਤਾ ਗਰੀਬਾਂ ਲਈ? ਕਹਿੰਦਾ ਕੋਈ ਇੱਕ ਵੀਡੀਓ ਵੀ ਦਿਖਾ ਦਿਓ ਜਿੱਥੇ ਗਰੀਬਾਂ ਲਈ ਆਵਾਜ਼ ਵੀ ਚੁੱਕੀ ਹੋਵੇ। ਵੀਰ ਜੀ, ਵੀਡੀਓ ਹੈ ਪਰ ਤੁਸੀਂ ਦੇਖਣੀਆਂ ਨਹੀਂ। ਜਦੋਂ ਵੀ ਉਹ ਪਾਰਲੀਮੈਂਟ ਵਿੱਚ ਬੋਲੇ ਨੇ, ਕਿਸਾਨਾਂ ਲਈ, ਪੰਜਾਬ ਲਈ, ਪੰਜਾਬੀ ਦੀ ਜਵਾਨੀ ਲਈ ਬੋਲੇ ਨੇ, ਤੇ ਗਰੀਬ ਮਜ਼ਦੂਰ ਜਿਹੜੇ ਗਟਰ ਦੇ ਵਿੱਚ ਗਟਰ ਸਫਾਈ ਕਰਦੇ ਨੇ ਜਿਹੜੇ, ਉਹਨਾਂ ਦੀ ਆਵਾਜ਼ ਵੀ ਉਠਾਉਂਦੇ ਰਹੇ ਨੇ ਕਿ ਉਹਨਾਂ ਦਾ ਵੀ ਕੁਝ ਸੋਚੋ, ਜਿਹੜੇ ਗਟਰਾਂ ਦੇ ਵਿੱਚ ਮਰ ਰਹੇ ਨੇ, ਉਹਨਾਂ ਦਾ ਵੀ ਸੋਚੋ ਕੁਝ। ਪਰ ਤੁਸੀਂ ਚੰਗਾ ਤੇ ਕੁਝ ਸੁਣਨਾ ਨਹੀਂ, ਦੇਖਣਾ ਨਹੀਂ, ਦਿਖਾਲਣਾ ਨਹੀਂ, ਬਸ ਇੱਕ ਆਪਣੇ ਦਿਮਾਗ ਵਿੱਚ ਕਿਸੇ ਦੀ ਕੋਈ ਛਵੀ ਬਣਾ ਲਈ, ਉਹ ਬਸ ਦੇ ਤੇਰੀ ਗਾਲਾਂ ਤੇ ਗਾਲਾਂ, ਗਾਲਾਂ ਤੇ ਗਾਲਾਂ ਕਮੈਂਟਾਂ ਦੇ ਵਿੱਚ ਕੱਢੀ ਜਾ ਰਹੇ ਹੋ। ਇੱਕ ਮੈਂ ਹੋਰ ਬੜੀ ਗੱਲ ਦੇਖੀ ਹੈ ਅਜੀਬ, ਜਿਹੜੇ ਇਸ ਤਰ੍ਹਾਂ ਦੇ ਨਾ, ਇਸ ਤਰ੍ਹਾਂ ਦੀ ਸੋਚ ਦੇ ਬੰਦੇ ਨੇ, ਜਦੋਂ ਇਹਨਾਂ ਦੇ ਨਾਲ ਆਪਾਂ ਕੋਈ ਗੱਲ ਕਰਦੇ ਹਾਂ ਤਰਕ ਦੇ ਨਾਲ, ਇਹਨਾਂ ਦੇ ਕੋਲ ਜਵਾਬ ਤੇ ਕੋਈ ਹੁੰਦਾ ਨਹੀਂ, ਬਸ ਗਾਲੀ ਗਲੋਚ ਹੀ ਹੁੰਦਾ ਹੈ, ਗਾਲੀ ਗਲੋਚ ਹੀ ਹੁੰਦਾ ਹੈ। ਕਦੇ ਤੁਸੀਂ ਹੰਸਰਾਜ ਨੂੰ ਘੇਰ ਕੇ ਪੁੱਛਦੇ ਹੋ ਕਿ ਮਜ਼ਦੂਰ ਦੀ ਦਿਹਾੜੀ ਕਿੰਨੀ ਹੈ? ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਜਿਹੜੇ ਅੱਜ ਹੰਸਰਾਜ ਹੰਸ ਉਹਨਾਂ ਨੂੰ ਮਜ਼ਦੂਰ ਦੀ ਦਿਹਾੜੀ ਪੁੱਛਦੇ ਨੇ, ਇਹ ਉਹ ਬੰਦੇ ਨੇ ਜਿਹੜੇ ਕਿਸੇ ਟਾਈਮ ਪੰਜਾਬ ਦੇ ਵਿੱਚ ਇਹ ਮਤੇ ਪਾਸ ਕਰਦੇ ਸੀ ਪਿੰਡਾਂ ਦੇ ਵਿੱਚ ਕਿ ਝੋਨਾ ਲਵਾਈ ਦੀ ਜਾਂ ਮਜ਼ਦੂਰਾਂ ਨੂੰ ਸਿਰਫ ਇੰਨੀ ਕੁ ਦਿਹਾੜੀ ਦੇਣੀ ਹੈ, ਜੇ ਕੋਈ ਵੱਧ ਮੰਗਦਾ ਹੈ ਤਾਂ ਉਹਦਾ ਬਾਈਕਾਟ ਕੀਤਾ ਜਾਵੇਗਾ। ਜਿਹੜੇ ਪਿੰਡਾਂ ਦੇ ਵਿੱਚ ਮਤੇ ਪਾਉਂਦੇ ਸਨ, ਉਹ ਲੋਕ ਅੱਜ ਦਿਹਾੜੀ ਪੁੱਛ ਰਹੇ ਨੇ। ਜਿਹੜੇ ਅੱਜ ਮੈਂ ਦੇਖ ਰਿਹਾ ਨਾ ਸੋਸ਼ਲ ਮੀਡੀਆ ਤੇ, ਜਿਹੜੇ ਕੁਝ ਕੁ ਬੰਦੇ ਇਹ ਕਿਸਾਨ ਜਥੇਬੰਦੀਆਂ ਦੇ ਛੱਡੇ ਹੋਏ ਨੇ, ਉਹਨਾਂ ਦੀ ਬੋਲਚਾਲ ਤੋਂ ਪਤਾ ਲੱਗ ਜਾਂਦਾ ਹੈ, ਉਹਨਾਂ ਦੇ ਸਵਾਲ ਕਰਨ ਦੇ ਤਰੀਕੇ ਤੋਂ ਪਤਾ ਲੱਗ ਜਾਂਦਾ ਕਿ ਇਹ ਆਮ ਕਿਸਾਨ ਨਹੀਂ ਹੈ। ਕਿਸਾਨ ਇਸ ਤਰ੍ਹਾਂ ਨਹੀਂ ਬੋਲ ਸਕਦਾ। ਕਿਸਾਨ ਨੂੰ ਦੂਸਰੇ ਦੀ ਇੱਜ਼ਤ ਕਰਨ ਆਉਂਦੀ ਹੈ, ਕਿਸਾਨ ਨੂੰ ਪਤਾ ਹੈ ਕਿ ਸਮਾਜ ਵਿੱਚ ਕਿਸ ਤਰ੍ਹਾਂ ਰਹਿਣਾ ਹੈ, ਕਿਹਦਾ ਕੀ ਦਰਜਾ, ਕਿਸ ਨੂੰ ਕਿਸ ਤਰ੍ਹਾਂ ਇੱਜ਼ਤ ਦੇਣੀ ਹੈ, ਕਿਸ ਤਰ੍ਹਾਂ ਇੱਜ਼ਤ ਲੈਣੀ ਹੈ। ਤੁਹਾਡੇ ਸਵਾਲ ਤੋਂ ਹੀ ਪਤਾ ਲੱਗ ਜਾਂਦਾ ਵੀਰ ਜੀ, ਤੁਸੀਂ ਜਥੇਬੰਦੀਆਂ ਦੇ ਬੰਦੇ ਹੋ, ਤੁਸੀਂ ਕਿਸਾਨ ਨਹੀਂ ਹੋ। ਹੋਰ ਇੱਕ ਮੈਂ ਤੁਹਾਨੂੰ ਗੱਲ ਦੱਸਦਾ, ਮੈਂ ਕੱਲ੍ਹ ਪਰਸੋਂ ਪਿਆਰੇ ਕੋਈ ਵੀਡੀਓ ਦੇਖ ਰਿਹਾ ਸੀ, ਰਾਜੇਵਾਲ ਜਿਹੜੇ ਜਥੇਬੰਦੀਆਂ ਦੇ ਮੋਹਰੀ ਨੇ, ਕਿਸਾਨ ਜਥੇਬੰਦੀਆਂ ਦੇ ਮੋਹਰੀ ਨੇ, ਉਹਨਾਂ ਨੇ ਕਾਨਫਰੰਸ ਕੀਤੀ। ਕਾਨਫਰੰਸ ਕੀਤੀ ਤੇ ਮੈਂ ਸੁਣ ਰਿਹਾ ਉਹਦੇ ਵਿੱਚ 11 ਉਹਨੀ ਮੰਗਾਂ, 11 ਆਪਣੀਆਂ ਮੰਗਾਂ, 11 ਲਿਸਟ ਬਣਾ ਕੇ 11 ਮੰਗਾਂ ਦੀ ਕਹਿੰਦੇ ਕਿ ਅਸੀਂ ਸਰਕਾਰ ਨੂੰ ਦਿੱਤੀ ਹੈ ਕਿ ਆਹ ਸਾਡੀਆਂ ਮੰਗਾਂ ਨੇ, ਜਿਹਦੇ ਵਿੱਚ ਕਰਜ਼ਾ ਮਾਫੀ, MSP, ਹੋਰ ਵਗੈਰਾ ਵਗੈਰਾ। ਹੈਰਾਨ ਮੈਂ ਇਸ ਗੱਲੋਂ ਹੋਇਆ ਕਿ ਉਹ 11 ਮੰਗਾਂ ਦੇ ਵਿੱਚ ਇੱਕ ਵੀ ਮੰਗ ਕਿਸੇ ਮਜ਼ਦੂਰ ਦੇ ਲਈ ਨਹੀਂ ਹੈ, ਕਿਸੇ ਗਰੀਬ ਦੇ ਲਈ ਨਹੀਂ ਹੈ। ਤੁਸੀਂ ਪੰਜਾਬ ਵਿੱਚ ਏਕੇ ਦੀ ਗੱਲ ਕਰਦੇ ਹੋ, ਕਦੇ ਕਿਸੇ ਨੇ ਮਜ਼ਦੂਰ ਦਾ, ਗਰੀਬ ਦਾ, ਦਿਹਾੜੀਦਾਰ ਦਾ ਕਰਜ਼ਾ ਮਾਫ ਕਰਾਉਣ ਦੀ ਗੱਲ ਕੀਤੀ ਹੈ? ਠੀਕ ਹੈ, ਕਿਸਾਨ ਭਰਾਵਾਂ ਦਾ ਕਰਜ਼ਾ ਮਾਫ ਹੋਣਾ ਚਾਹੀਦਾ ਹੈ, ਪਰ ਕੀ ਸਿਰਫ ਕਿਸਾਨ ਹੀ ਕਰਜ਼ਾਈ ਨੇ? ਕੋਈ ਗਰੀਬ ਕਰਜ਼ਾਈ ਨਹੀਂ? ਮੈਂ ਆਪ ਅੱਖੀਂ ਅੱਖੀਂ ਦੇਖਿਆ ਬੈਂਕਾਂ ਦੇ ਵਿੱਚ, ਜਦੋਂ ਕੋਈ ਗਰੀਬ ਜਿਹੜੀਆਂ ਸੁਸਾਇਟੀ ਬੈਂਕਾਂ 'ਚ 50-50 ਹਜ਼ਾਰ ਰੁਪਏ ਵੀ ਮਿਲਦਾ ਹੈ ਨਾ ਗਰੀਬਾਂ ਨੂੰ, ਉਹ ਕਈ ਵਾਰੀ ਗਰੀਬ ਵਿਚਾਰੇ ਜਾਂਦੇ ਨੇ ਤੇ ਮੈਨੇਜਰ ਬੈਂਕ ਦਾ ਉਹ ਵਗਾ ਕੇ ਫਾਈਲ ਮਾਰਦਾ ਹੈ। ਇੰਨਾ ਬੇਇੱਜ਼ਤ ਕਰਦੇ ਨੇ ਇੱਕ 50,000 ਦਾ ਕਰਜ਼ਾ ਲੈਣ ਲਈ। ਤੇ ਗਰੀਬਾਂ ਨੂੰ ਤੇ ਕਿਸੇ ਜ਼ਿਮੀਂਦਾਰ ਦੀ ਜਾਮਨੀ ਤੋਂ ਬਿਨਾਂ ਬੈਂਕ 'ਚੋਂ ਪੈਸੇ ਨਹੀਂ ਮਿਲਦੇ। ਕਦੇ ਇਹਨਾਂ ਚੀਜ਼ਾਂ ਦੇ ਖਿਲਾਫ ਵੀ ਆਵਾਜ਼ ਉਠਾਈ ਹੈ ਕਿ ਗਰੀਬਾਂ ਦਾ ਵੀ ਕੁਝ ਸੋਚੋ, ਗਰੀਬਾਂ ਨੂੰ ਵੀ ਜ਼ਮੀਨਾਂ ਦੇਣ ਦਾ ਸੋਚੋ ਜਾਂ ਗਰੀਬਾਂ ਨੂੰ ਵੀ ਕਰਜ਼ਾ ਮਾਫ ਕਰੋ। ਇਹਨਾਂ ਨੂੰ ਜੇ 50,000 ਵੀ ਲੈਣਾ ਬੈਂਕ 'ਚੋਂ ਤਾਂ ਇੰਨਾ ਜਲੀਲ ਹੋਣਾ ਪੈਂਦਾ ਹੈ। ਬੈਂਕਾਂ ਵਿੱਚ ਧੱਕੇ ਖਾ ਖਾ ਕੇ ਬਾਹਰ ਪਤਾ ਨਹੀਂ ਕਿੰਨੇ ਕੁ ਗੇੜੇ ਲਵਾ ਦਿੰਦੇ ਨੇ ਬੈਂਕ ਮੈਨੇਜਰ ਇਹਨਾਂ ਦੇ। ਇਹਨਾਂ ਬਾਰੇ ਤੇ ਕਦੇ ਕਿਸੇ ਨੇ ਗੱਲ ਨਹੀਂ ਕੀਤੀ, ਕਿਸੇ ਰਾਜੇਵਾਲ ਨੇ ਕਦੇ ਨਹੀਂ ਬੋਲਿਆ। ਗੱਲਾਂ ਬਹੁਤ ਨੇ ਜੇ ਕਰਨੀਆਂ ਹੋਣ, ਪਰ ਮੈਂ ਤਾਂ ਇਹ ਕਹਿੰਦਾ ਕਿ ਪੰਜਾਬ ਦਾ ਮਾਹੌਲ ਨਾ ਖਰਾਬ ਕਰੋ। ਪੰਜਾਬ ਕਿਸੇ ਦੇ ਇਕੱਲੇ ਦੇ ਪਿਓ ਦਾ ਨਹੀਂ, ਪੰਜਾਬ ਸਭ ਦਾ ਸਾਂਝਾ ਹੈ। ਜਿਹੜੇ ਕਾਲੇ ਕਾਨੂੰਨ ਬਣੇ, ਜਿਨ੍ਹਾਂ ਨੂੰ ਕਾਲੇ ਕਾਨੂੰਨ ਕਹਿੰਦੇ ਨੇ, ਖੇਤੀ ਕਾਨੂੰਨ ਬਣੇ, ਜਿਨ੍ਹਾਂ ਤੋਂ ਐਡਾ ਵੱਡਾ ਅੰਦੋਲਨ ਚੱਲਿਆ, ਜਿਨ੍ਹਾਂ ਨੇ ਤੇ ਉਹ ਕਾਨੂੰਨ ਬਣਾਏ, ਜਿਨ੍ਹਾਂ ਦੇ ਉਹ ਕਾਨੂੰਨ ਬਣਾਉਣ ਵਿੱਚ ਸਾਈਨ ਹੋਏ, ਉਹ ਤੇ ਅੱਜ ਹਿੱਕਾਂ ਚੌੜੀਆਂ ਕਰ ਕਰਕੇ ਪੰਜਾਬ ਵਿੱਚ ਘੁੰਮ ਰਹੇ ਨੇ। ਬਾਦਲ ਪਰਿਵਾਰ, ਹਰਸਿਮਰਤ ਕੌਰ ਬਾਦਲ, ਜਿਨ੍ਹਾਂ ਦੇ ਸਾਈਨ ਵੀ ਹੋਏ ਨੇ, ਜਿਨ੍ਹਾਂ ਨੇ ਉਹ ਸਰਕਾਰ ਨੂੰ ਸ਼ਾਬਾਸ਼ ਦਿੱਤੀ ਕਿ ਤੁਸੀਂ ਤੇ ਲੋਟਰੀ ਕੱਢ ਦਿੱਤੀ ਹੈ ਕਿਸਾਨਾਂ ਦੀ। ਜਦੋਂ ਦੇਖਿਆ ਕਿ ਇਹ ਤੇ ਹੁਣ ਸਾਡੇ ਉਲਟ ਜਾ ਰਿਹਾ ਹੈ, ਤਾਂ ਫਿਰ ਉਹਨੇ ਦਲ ਬਦਲੂ ਬਣ ਗਏ। ਉਹਨਾਂ ਨੂੰ ਕਦੇ ਘੇਰ ਕੇ ਕਿਸੇ ਨੇ ਪੁੱਛਿਆ ਕਿ ਤੁਸੀਂ ਕੌਣ ਹੁੰਦੇ ਸੀ ਇਹਨਾਂ ਬਿੱਲਾਂ ਦੇ ਉੱਤੇ ਸਾਈਨ ਕਰਨ ਵਾਲੇ? ਤੁਹਾਡੇ ਤਾਂ ਹਜ਼ਾਰਾਂ ਏਕੜ ਜ਼ਮੀਨ ਹੈ, ਤੁਹਾਨੂੰ ਨਹੀਂ ਪਤਾ ਸੀ ਕਿ ਇਹ ਬਿੱਲ ਸਹੀ ਨੇ ਜਾਂ ਗਲਤ ਨੇ? ਉਹਨਾਂ ਨੂੰ ਤੇ ਕਦੇ ਨਹੀਂ ਕਿਸੇ ਨੇ ਘੇਰਿਆ। ਜੇਕਰ ਇੱਕ ਗਰੀਬ ਜਾਤ ਵਿੱਚੋਂ ਇਨਸਾਨ ਉੱਠ ਕੇ ਕਿਸੇ ਮੁਕਾਮ ਤੇ ਪਹੁੰਚਦਾ ਹੈ ਤੇ ਅਸੀਂ ਉਹਦੀਆਂ ਲੱਤਾਂ ਖਿੱਚਣੀਆਂ ਸ਼ੁਰੂ ਕਰ ਦਿੰਦੇ ਹਾਂ। ਹੰਸ ਰਾਜ ਹੰਸ ਹੋਣੀ, ਨਾ ਹੀ ਤੇ ਉਹਨਾਂ ਦੀ ਬਿੱਲ ਬਣਾਉਣ ਵਾਲੀ ਕਮੇਟੀ 'ਚ ਕੋਈ ਉਹਨਾਂ ਦਾ ਲਿੰਕ ਹੈ। ਮੈਨੂੰ ਤੇ ਇਹ ਨਹੀਂ ਸਮਝ ਆਉਂਦੀ ਕਿ ਕਿਸਾਨ ਜਿਹੜੇ ਜਥੇਬੰਦੀਆਂ ਨੇ, ਕਿਸਾਨ ਜਥੇਬੰਦੀਆਂ ਨੇ, ਉਹਨਾਂ ਦਾ ਹੰਸ ਰਾਜ ਹੰਸ ਨੇ ਵਿਗਾੜਿਆ ਕੀ ਹੈ? ਜੇ ਸੋਚਿਆ ਜਾਵੇ ਗਹਿਰਾਈ ਦੇ ਨਾਲ ਕਿ ਕਸੂਰ ਕੀ ਹੈ ਉਸ ਦਾ।
ਨਾ ਤੇ ਉਹ ਬਿੱਲ ਬਣਾਉਣ ਵਾਲੀ ਕਮੇਟੀ ਵਿੱਚ ਨੇ, ਠੀਕ ਹੈ, ਨਾ ਹੀ ਕੋਈ ਸਾਈਨ ਕੀਤੇ ਨੇ। ਹਾਂ, ਇੰਨਾ ਜ਼ਰੂਰ ਹੈ ਕਿ ਤੁਹਾਡੇ ਲਈ ਬੋਲਦੇ ਜ਼ਰੂਰ ਰਹੇ ਨੇ ਦਿੱਲੀ ਤੋਂ, ਜਿੰਨੀ ਵਾਰੀ ਵੀ ਕਿਸਾਨ ਅੰਦੋਲਨ 'ਚ ਬੋਲੇ ਸੀ। ਪਰ ਤੁਸੀਂ ਤੇ ਹੱਦ ਹੀ ਕਰ ਦਿੰਦੇ ਹੋ, ਹੱਦ ਹੀ ਕਰ ਦਿੰਦੇ ਹੋ। 1.5 ਮਹੀਨੇ ਤੋਂ ਅਸੀਂ ਦੇਖ ਰਹੇ ਹਾਂ ਬਈ ਹਰ ਵੇਲੇ ਗਾਲੀ ਗਲੋਚ, ਫਿਰ ਅੱਕ ਕੇ ਜਦੋਂ ਕਿਤੇ ਮੂੰਹ ਚੋਂ ਕੋਈ ਇੱਕ ਅੱਧਾ ਲਫ਼ਜ਼ ਨਿਕਲ ਜਾਂਦਾ ਹੈ, ਉਹਨੂੰ ਲੈ ਕੇ ਫਿਰ ਅਸੀਂ ਭੰਡੀ ਕਰਦੇ ਫਿਰਦੇ ਹਾਂ। ਮੈਂ ਦੇਖਿਆ ਕਿ ਜਣਾ ਖਣਾ ਬੰਦਾ, ਜਣਾ ਖਣਾ, ਜਿਸ ਤਰ੍ਹਾਂ ਉਹ ਬਰਸਾਤ ਪੈਂਦੀ ਹੈ ਨਾ, ਡੱਡੂ ਬਾਹਰ ਆ ਜਾਂਦੇ ਨੇ, ਜਣਾ ਖਣਾ ਜਿਹਨੂੰ ਕੋਈ ਘਰ ਵਿੱਚ ਵੀ ਨਹੀਂ ਪੁੱਛਦਾ, ਉਹ ਵੀ ਸੋਸ਼ਲ ਮੀਡੀਆ ਤੇ ਬੈਠ ਕੇ ਵੀਡੀਓ ਬਣਾ ਕੇ ਹੰਸਰਾਜ ਹੰਸ ਨੂੰ ਵਗਾ ਰਿਹਾ ਕਿ ਤੂੰ ਸਾਨੂੰ ਕੀ ਦੇਖੇਂਗਾ ਓਏ, ਤੂੰ ਸਾਨੂੰ ਕੀ ਦੇਖੇਂਗਾ, ਸਾਨੂੰ ਤੇ ਨਾਦਰ ਸ਼ਾਹ ਵਰਗੇ ਦੇਖ ਕੇ ਚਲੇ ਗਏ, ਉਹ ਨਾ ਦੇਖ ਸਕੇ, ਆਹ ਨਾ ਦੇਖ ਸਕੇ, ਔਰੰਗਜ਼ੇਬ ਵਰਗੇ ਸਾਨੂੰ ਨਾ ਦੇਖ ਸਕੇ। ਉਹ ਭਰਾਵੋ, ਮੈਂ ਤੁਹਾਨੂੰ ਇਹ ਗੱਲ ਦੱਸ ਰਿਹਾ, ਜਿਨ੍ਹਾਂ ਦੀਆਂ ਤੁਸੀਂ ਗੱਲਾਂ ਕਰਦੇ ਹੋ ਨਾ, ਜਿਨ੍ਹਾਂ ਨੇ ਨਾਦਰ ਸ਼ਾਹ ਨੂੰ ਦੇਖਿਆ ਜਾਂ ਔਰੰਗਜ਼ੇਬ ਨੂੰ ਦੇਖਿਆ ਜਾਂ ਜਿਨ੍ਹਾਂ ਨੇ ਸੂਬਾ ਸਰਹੰਦ ਨੂੰ ਦੇਖਿਆ, ਉਹ ਯੋਧੇ ਸਨ। ਉਹਨਾਂ ਨੂੰ ਦੂਸਰਿਆਂ ਦੀਆਂ ਧੀਆਂ ਭੈਣਾਂ ਦੀ ਇੱਜ਼ਤ ਕਰਨ ਦਾ ਪਤਾ ਸੀ। ਉਹ ਕਿਸੇ ਦੇ ਘਰ ਜਾ ਕੇ ਕਿਸੇ ਨੂੰ ਡਰਾਉਂਦੇ ਧਮਕਾਉਂਦੇ ਨਹੀਂ ਸਨ। ਉਹ ਕਿਸੇ ਨੂੰ ਦੱਲਾ, ਕਿਸੇ ਨੂੰ ਕੁੱਤੇ ਦਾ ਪੁੱਤ, ਇਹ ਲਫ਼ਜ਼ ਨਹੀਂ ਸੀ ਬੋਲਦੇ। ਉਹਨਾਂ ਦੇ ਵਿੱਚ ਇੱਕ ਕਾਮਨ ਸੈਂਸ ਸੀ, ਉਹਨਾਂ ਦੇ ਵਿੱਚ ਸਮਝ ਸੀ। ਤੁਸੀਂ ਉਹਨਾਂ ਦੀਆਂ ਰੀਸਾਂ ਨਹੀਂ ਕਰ ਸਕਦੇ। ਉਹ ਯੋਧੇ ਸਨ, ਉਹ ਸ਼ਹੀਦ ਸਨ। ਅਸੀਂ ਤੇ ਅੱਜ ਸ਼ੁਰੂ ਹੀ ਗਾਲ ਤੋਂ ਹੁੰਦੇ ਹਾਂ। ਕਮੈਂਟ ਪੜ੍ਹ ਕੇ ਦੇਖ ਲਓ, ਸ਼ੁਰੂ ਹੀ ਗਾਲ ਤੋਂ ਹੁੰਦੇ ਹਾਂ ਅਸੀਂ ਤੇ ਅੱਜ ਅਸੀਂ ਉਹਨਾਂ ਦੀਆਂ ਉਦਾਹਰਨਾਂ ਨਹੀਂ ਦੇ ਸਕਦੇ। ਇੰਨਾ ਹੰਕਾਰ, ਇੰਨਾ ਤਕੱਬਰ ਨਹੀਂ ਚੰਗਾ ਹੁੰਦਾ। ਇਹਨੂੰ ਥੋੜ੍ਹਾ ਜਿਹਾ ਡਾਊਨ ਕਰੋ, ਡਾਊਨ ਕਰੋ, ਥੋੜ੍ਹਾ ਜਿਹਾ ਹਲੀਮੀ 'ਚ ਆਓ, ਥੋੜ੍ਹਾ ਜਿਹਾ ਮੁਹੱਬਤ 'ਚ ਆਓ, ਪਿਆਰ 'ਚ ਆਓ, ਥੋੜ੍ਹਾ ਜਿਹਾ ਪੰਜਾਬ ਤੇ ਤਰਸ ਕਰੋ, ਪੰਜਾਬ ਦੇ ਵਾਤਾਵਰਨ ਤੇ ਵੀ ਤਰਸ ਕਰੋ। ਬਾਰ-ਬਾਰ ਉਹ ਬੰਦਾ ਇਹ ਵੀ ਗੱਲ ਕਹਿ ਰਿਹਾ ਹੈ, ਹੰਸਰਾਜ ਹੰਸ ਹੋਣੀ, ਕਿ ਭਾਈ ਮੇਰਾ ਕੋਈ ਸਬੰਧ ਨਹੀਂ ਕਾਨੂੰਨ ਬਣਾਉਣ 'ਚ। ਹਾਂ, ਜੇ ਤੁਸੀਂ ਮੈਨੂੰ ਜਿਤਾ ਕੇ ਭੇਜਦੇ ਹੋ, ਜੇ ਮੈਂ ਤੁਹਾਡੀ ਗੱਲ ਉੱਥੇ ਸਰਕਾਰੇ ਦੁਆਰੇ ਨਾ ਰੱਖਾਂ, ਤਾਂ ਤੁਸੀਂ ਮੇਰਾ ਵਿਰੋਧ ਕਰ ਸਕਦੇ ਹੋ, ਬਣਦਾ ਵੀ ਹੈ। ਫਿਰ ਤੇ ਗੱਲ ਬਣਦੀ ਵੀ ਤੁਸੀਂ ਪਹਿਲਾਂ ਜਿਤਾ ਕੇ ਭੇਜੋ ਤਾਂ ਸਹੀ ਅਗਲੇ ਨੂੰ। ਜੇ ਤੁਹਾਨੂੰ ਮੋਦੀ ਤੋਂ ਪ੍ਰੋਬਲਮ ਹੈ ਤੇ ਸਾਨੂੰ ਇਸ ਤਰ੍ਹਾਂ ਦਾ ਬੰਦਾ ਤੇ ਇੱਕ ਵਿਚੋਲਾ ਚਾਹੀਦਾ ਏ ਜਿਹੜਾ ਸਾਡੀ ਸਿੱਧੀ ਗੱਲ ਮੋਦੀ ਦੇ ਕੋਲ ਰੱਖੇ। ਜੇ ਉਹ ਸਹੀ ਗੱਲ ਹੈ, ਜੇ ਉਹ ਮੋਦੀ ਨਾ ਮੰਨੇ, ਤਾਂ ਫਿਰ ਅਗਲਾ ਕਹਿ ਰਿਹਾ ਕਿ ਮੈਂ ਤੁਹਾਡੇ ਨਾਲ ਬਹਿ ਜਾਵਾਂਗਾ, ਮੈਂ ਤੁਹਾਡੇ ਨਾਲ ਤੁਰਾਂਗਾ।
ਇੰਨੀ ਗੱਲ ਕਰਨ ਦੇ ਬਾਵਜੂਦ ਵੀ, ਇੰਨੀ ਤਸੱਲੀ ਦੇਣ ਦੇ ਬਾਵਜੂਦ ਵੀ ਜੇਕਰ ਤੁਸੀਂ ਉਸ ਬੰਦੇ ਨਾਲ ਲਿਹਾਜ਼ ਨਹੀਂ ਕਰਦੇ, ਫਿਰ ਤੇ ਇੱਕੋ ਹੀ ਗੱਲ ਸਮਝ ਆਉਂਦੀ ਹੈ ਕਿ ਭਾਈ ਕੋਈ ਗਰੀਬ ਕਿਸੇ ਮੁਕਾਮ ਤੇ ਜਾਂਦਾ ਤੁਹਾਡੇ ਕੋਲ ਦੇਖ ਨਹੀਂ ਹੁੰਦਾ। ਜਿਹੜੇ ਤੇ ਮੈਂ ਜਿਸ ਤਰ੍ਹਾਂ ਗੱਲ ਕੀਤੀ ਹੈ ਬਾਦਲ ਜਾਂ ਹੋਰ ਜਿਹੜੇ ਧਨਾਢ ਨੇ, ਉਹਨਾਂ ਦਾ ਤੇ ਰਸਤਾ ਰੋਕ ਨਹੀਂ ਹੁੰਦਾ। ਇਹ ਗਰੀਬ ਦੇ ਉੱਤੇ ਜ਼ੋਰ ਤੁਹਾਡਾ ਚੱਲਦਾ ਹੈ ਤੇ ਤੁਸੀਂ ਚਲਾਈ ਜਾ ਰਹੇ ਹੋ। ਸੋ ਇਹ ਬੇਨਤੀ ਹੈ ਹੱਥ ਜੋੜ ਕੇ ਕਿ ਥੋੜ੍ਹਾ ਜਿਹਾ ਆਪਣੇ ਹੰਕਾਰ ਨੂੰ ਸ਼ਾਂਤ ਕਰੋ। ਜੇ ਗੱਲ ਕਰਨੀ ਹੈ, ਉਹਦੀ ਗੱਲ ਕਰਨ ਦਾ ਇੱਕ ਤਰੀਕਾ ਹੁੰਦਾ। ਇੱਕ ਗੱਲ ਯਾਦ ਰੱਖਣਾ, ਕਦੇ ਵੀ ਗੁੱਸੇ ਵਿੱਚ ਆ ਕੇ ਜਾਂ ਕਦੇ ਵੀ ਇਸ ਤਰੀਕੇ ਨਾਲ ਰੌਲਾ ਰੱਪਾ ਪਾ ਕੇ ਅੱਜ ਤੱਕ ਮਸਲੇ ਕਦੇ ਕੋਈ ਹੱਲ ਨਹੀਂ ਹੋਏ। ਜਦੋਂ ਵੀ ਮਸਲੇ ਹੱਲ ਹੁੰਦੇ ਨੇ ਨਾ, ਪਿਆਰ ਦੇ ਨਾਲ ਹੁੰਦੇ ਨੇ, ਪ੍ਰੇਮ ਦੇ ਨਾਲ ਹੁੰਦੇ ਨੇ। ਐਵੇਂ ਨਹੀਂ ਪਾਤਸ਼ਾਹ ਨੇ ਸਾਨੂੰ ਕਿਹਾ ਸੀ, ਸਾਚ ਕਹੂੰ ਸੁਣ ਲਿਓ ਸਭੈ, ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਗੁਰੂ ਗ੍ਰੰਥ ਸਾਹਿਬ ਦਾ ਫਲਸਫਾ ਤੇ ਅਸੀਂ ਭੁੱਲੀ ਜਾ ਰਹੇ ਹਾਂ। ਪ੍ਰੇਮ ਨਾਲ ਦੀ ਤੇ ਸਾਡੇ ਵਿੱਚ ਕੋਈ ਗੱਲ ਹੀ ਨਹੀਂ ਹੈ। ਸੋ ਪਿਆਰਿਓ, ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਨੀਆਂ ਜੀ। ਫਿਰ ਕਿਸੇ ਮਿਲਾਂਗੇ ਕਿਸੇ ਅਗਲੀ ਵੀਡੀਓ 'ਚ। ਤਦ ਤੱਕ ਲਈ ਸਤਿ ਸ਼੍ਰੀ ਅਕਾਲ।